ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 9 ਨਗ ਸੇਲ ਲਈ ਲੈ ਕੇ ਆਏ ਆਂਗੇ। 9 ਦੀਆਂ 9 ਹੀ ਵੱਛੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਚੱਲਦਾ ਜੀ ਕੰਮ?
ਵਧੀਆ ਵਧੀਆ ਵੀਰੇ, ਟੌਪ।
ਤੇ ਕਿਵੇਂ ਰਿਹਾ ਆਪਣੀਆਂ ਪਿਛਲੀਆਂ ਵੀਡੀਓ ਦਾ ਰਿਸਪੌਂਸ?
ਪਿਛਲੇ ਵੀਡੀਓ ਵਧੀਆ ਵੀਰੇ, ਉਹਦੀ ਬਸ ਮਿਲ ਵਿਕ ਗਈ ਸੀ ਆਪਣੇ। ਬਾਕੀ ਭਾਅ ਵੀ ਵੀਰੇ ਲੋ ਲੋਟ ਹੀ ਹੁੰਦਾ ਲੋਕਾਂ ਵਾਲੇ ਹੁੰਦੇ ਭਾਅ।
ਠੀਕ ਹੈ। ਹਾਂ, ਬਾਕੀ ਭਾਅ ਵੀ ਤੇਰੇ ਖੈਰ ਜਾਇਜ਼ ਹੁੰਦੇ ਆ।
ਹਾਂਜੀ, ਬਾਕੀ ਨਾਮ ਅਮਨਦੀਪ ਜੀ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈਂਦੀ ਹੈ।
ਨਾਮ ਤੇ ਐਡਰੈਸ ਬੋਲ ਦੇ ਵੀਰੇ ਆਪਣਾ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਪਿੰਡ ਬੱਧਨੀ ਕਲਾਂ, ਨਿਹਾਲ ਸਿੰਘ ਵਾਲਾ, ਇਧਰੋਂ ਹਿੰਮਤਪੁਰਾ, ਪਲਾਸਪੁਰਾ ਜੀ।
ਠੀਕ ਆ ਵੀਰੇ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ 8198849602 ਹੈ ਜੀ।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਹੈ, ਬਾਕੀ ਬਾਈ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ
ਬਾਈ ਇਧਰੋਂ ਸਟਾਰਟ ਕਰੀਏ ਪਹਿਲੇ ਨੰਬਰ ਤੋਂ।
ਹਾਂਜੀ, ਆਪਣੀ ਅੱਜ ਦੀ ਵੀਡੀਓ 'ਚ ਆਪਣੇ ਕੋਲ ਜਰਸੀਆਂ ਹੋਣਗੀਆਂ, ਤਿੰਨ ਚਾਰ ਨਗ ਜਰਸੀਆਂ ਦੇ ਤੇ ਬਾਕੀ ਐਚ ਐਫ ਤੇ ਬਸ ਸਸਤੇ ਹੀ ਹੋਣਗੇ ਅੱਜ ਕੱਲ੍ਹ।
ਠੀਕ ਆ, ਠੀਕ ਆ ਵੀਰੇ, ਪਹਿਲੇ ਨੰਬਰ ਤੋਂ ਵੀਰੇ ਆਪਾਂ ਸਟਾਰਟ ਕਰ ਲੈਨੇ ਆ।
ਹਾਂਜੀ,
ਕਿੰਨੇ ਕੁ ਮਹੀਨਿਆਂ ਦੀ ਉਮਰ ਆ ਵੱਛੀ ਦੀ?
ਇਹ ਉਮਰ ਹੋਊਗੀ ਵੀਰੇ 7-6-7 ਮਹੀਨੇ ਦਾ ਬੱਚਾ।
6-7 ਮਹੀਨਿਆਂ ਦਾ ਬੱਚਾ। ਕੀ ਰਿਕਾਰਡ ਹੈ ਵੀਰੇ ਦੁੱਧ ਦਾ, ਕੁਛ ਪਤਾ ਹੋਵੇ?
ਬੱਚਾ ਪੂਰਾ ਦੁੱਧ ਦਾ ਵੀਰੇ ਆਪਾਂ ਚੰਗੇ ਦੁੱਧ ਤੋਂ ਹੀ ਲੰਗਾ ਵੀਰੇ, ਸਿੱਧੀ ਜੀ ਗੱਲ ਆ।
ਠੀਕ ਆ ਬਈ, ਕੱਲਾ ਕੱਲਾ ਥਾਣਾ ਪੂਰਾ ਵਿੱਥੀ ਦੇ ਥਾਣਾ।
ਉਹ ਤਾਂ ਕਹਿੰਦੇ ਵੀ ਵੇਚਣ ਦਾ 25 ਕਿਲੋ ਕਹਿੰਦਾ ਯਾਰ, ਸਹੀ ਗੱਲ, ਦੁੱਧ ਤਾਂ 20-22 ਕਿਲੋ ਦੇਈ ਜਾਂਦੀ ਐਚ ਐਫ ਤਾਂ।
ਖੋਲ ਦੇ ਭਰਾ, ਤੋਰ ਦੇ ਖੋਲ ਕੇ।
ਹਾਂਜੀ, ਬਾਕੀ ਬੱਚਾ ਵੀਰੇ ਟੌਪ ਦੇ ਹੁਣੇ, ਬਾਕੀ ਸਸਤਾ ਰੇਟ ਹੋਊਗਾ ਐਚ ਐਫ ਦਾ।
ਬੱਚੇ ਟੌਪ ਦੇ ਆ ਬਾਈ।
ਹਾਂਜੀ,
ਲੈ ਚੱਲ ਭਰਾ, ਤੋਰ ਦੇ। ਤੋਰਾ ਤਾਰਾ ਚੈੱਕ ਕਰ ਲਓ ਬਾਈ, ਬੱਚੇ ਦਾ ਇੱਕ ਨੰਬਰ ਆ। ਸਮਾਈ ਚੰਗੀ ਤਰ੍ਹਾਂ ਹੋ ਗਈ ਨਾ, ਬਹੁਤ ਚੰਗਾ ਤਿਆਰ ਹੋਣਾ ਹਨਾ ਬੱਚੇ ਨੇ।
ਹੈ ਨਹੀਂ, ਹਾਂ 2 ਮਹੀਨੇ ਚ ਪੂਰੀ ਵਧੀਆ ਵੱਛੀ ਬਣ ਜਾਣਾ ਵੀਰੇ ਨੇ, ਆਏ ਨਹੀਂ ਹੈਗਾ।
ਛੋਟਾ ਛੋਟਾ ਕਰਨਾ, ਬੋਦੀ ਬਾਦੀ ਬਾਈ ਫੁੱਲ ਕਮਾ।
ਬਾਕੀ ਜਾਤ ਬਰੀਡ ਬਹੁਤ ਆ ਵੱਛੀ ਦੀ ਨਾ, ਆਏ ਨਹੀਂ ਹੋਊਗਾ, ਪਿਓਰ ਐਚ ਐਫ ਆ ਵੱਛੀ।
ਹਾਂ ਬਾਈ, ਜਾਤ ਬਰੀਡ ਸਹੀ ਗੱਲ ਆ ਫੁੱਲ। ਹਾਂ ਬਾਈ, ਲੈ ਚੱਲ ਭਰਾ, ਕੋਈ ਗੱਲ ਨਹੀਂ।
ਲਓ ਬੱਚਾ ਇਹਨੇ ਟੌਪ ਦਾ। ਹਾਂ, ਮੁੱਲ ਦਾ ਅੱਜ ਦਾ 4500 ਰੁਪਈਆ ਵੀਰੇ, ਮੁੱਲ ਜਮਾ ਜਾਇਜ਼ ਹੋਊਗਾ।
ਕੀ ਮੁੱਲ ਆ ਬਾਈ ਫਿਰ ਬਾਈ ਆਪਣੇ ਦਾ?
ਕਿਉਂ ਆਪਾਂ ਕੱਲ ਵੀਡੀਓ ਦੇਖੀ ਸੀ, ਕੱਲ ਬਾਈ ਨੇ ਦੱਸਿਆ ਸੀ, ਕਹਿੰਦਾ ਯਾਰ ਲੋਕੀ ਮੁੱਲ ਬਹੁਤ ਮੰਗੀ ਜਾਂਦੇ। ਮੈਂ ਕਿਹਾ ਕੋਈ ਨਾ ਬਾਈ, ਆਪਾਂ ਛੋਟਾ ਭਾਈ ਪਾਵਾਂਗੇ ਵੀਡੀਓ 'ਚ, ਸਿੱਧੀ ਜੀ ਗੱਲ ਆ।
ਠੀਕ ਆ, ਅੱਗੇ ਬਾਈ, ਅੱਗੇ 2 ਨੰਬਰ ਬਾਈ।
4500 ਰੁਪਈਆ ਦਾ ਰੇਟ। ਇਹ ਵੀ ਵੀਰੇ 7 ਕੁ ਮਹੀਨੇ ਦਾ ਬੱਚਾ ਵੀਰੇ, ਐਚ ਐਫ ਪੂਰਾ ਟੌਪ ਦਾ।
ਠੀਕ ਆ, 7 ਮਹੀਨਿਆਂ ਦਾ ਬੱਚਾ ਹੈਗਾ,
ਹਾਂਜੀ ਹਾਂਜੀ, ਡੱਬਾ ਪੂਰਾ ਬੱਚਾ। ਹਾਂ ਹਾਂਜੀ, ਪ੍ਰਿੰਟ ਬਹੁਤ ਚੰਗਾ ਵੀਰੇ।
ਪ੍ਰਿੰਟ ਬਹੁਤ ਚੰਗਾ ਹੈ ਨਾ।
ਹਾਂ ਵੀਰੇ, ਦੁੱਧ ਦਾ ਰਿਕਾਰਡ ਤਾਂ ਯਾਰ 20-25 ਕਿਲੋ, 25-20 ਕਿਲੋ ਦੱਸਦੇ ਸੀ ਯਾਰ, ਆਪਾਂ ਨੀ ਕਹਿੰਦੇ ਵੀ, ਸਿੱਧੀ ਗੱਲ ਆ, ਜੇ ਆਪਾਂ ਤਾਂ ਜਾਤ ਬਰੀਡ ਦੇਖੀ ਤੇ ਬੱਚਾ ਦੇਖੀ ਦਾ।
ਤੇ ਦੁੱਧ ਦਾ ਰਿਕਾਰਡ ਬਾਰੇ ਕੁਛ ਪਤਾ ਵੀਰੇ? ਲੈ ਬਾਈ, ਫੇਸ ਕੁਆਲਿਟੀ ਚੈੱਕ ਕਰ ਲਓ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਕਰਮ ਵਾਲੀ ਦੀ ਫੁੱਲ ਕਮਾਲ ਦੀ ਹੈਗੀ।
ਲਓ ਬੱਚਾ,
ਤੋਰਾ ਤਾਰਾ ਇੱਕ ਨੰਬਰ ਆ। ਬਾਕੀ ਆਪਾਂ ਝੋਲੀ ਚੈੱਕ ਕਰਾਉਣਾ, ਝੋਲੀ ਬਹੁਤ ਕਮਾਲ ਦੀ ਹੈ।
ਬੱਚੀ 2 ਮਹੀਨੇ ਨੂੰ ਪੂਰੀ ਤਰ੍ਹਾਂ ਬਣ ਜਾਣਾ ਵੱਛੀ ਨੇ। ਲੈ ਮੂਹਰੇ ਲੈ,
ਹਾਂ ਬਾਈ, ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਹਨਾ, ਕੱਲਾ ਕੱਲਾ ਥਣ ਆ, ਥਣ ਬਹੁਤ ਚੰਗਾ ਹੈਗਾ।
ਹਾਂ ਹਾਂ ਦੇਖ ਲਓ। ਲੈ ਇਹੋ ਜਿਹੇ ਬੱਚਿਆਂ ਦੇ ਕੱਲ 10-10 11-11 ਮੰਗੀ ਜਾਂਦੇ ਬੱਚਿਆਂ ਦੇ ਮੁੱਲ ਵੀਡੀਓ ਤੇ।
ਬਾਕੀ ਬਰੀਡ ਵਾਲੀ ਵੱਛੀ ਆ ਫੁੱਲ। ਠੀਕ ਆ,
ਆਪਾਂ ਕੱਲ ਦੇਖੂਗਾ ਵੀਡੀਓ, ਆਪਾਂ ਕਹਿੰਦੇ ਨੇ ਵੀ ਮੁੱਲ ਜਾਇਜ਼ ਹੀ ਪਾਉਣਾ ਅੱਜ ਇਹਦਾ ਵੱਛੀ ਦਾ ਵੀ।
ਕੀ ਮੁੱਲ ਆ ਫਿਰ ਇਹਦਾ ਜਾਇਜ਼?
ਮੁੱਲ ਇਹ ਵੀ 4500 ਦੀ।
ਲੈ ਬਾਈ, ਜਮਾ ਜਾਇਜ਼ ਮੁੱਲ ਆ, ਜੇ ਜੇ ਦੋਨੇ ਕੋਈ ਇਕੱਠੀਆਂ ਲੈ ਜੇ?
ਉਹ ਚ ਆਪਾਂ ਵੱਧ ਮਾਣ ਤਾਣ ਕਰ ਦਾਂਗੇ।
ਠੀਕ ਆ ਬਾਈ।
ਹੋਰ ਦੱਸੋ, ਜਿਹਨੇ ਪਾਲਣੀ ਨਾ ਵੱਛੀ, ਆਪਾਂ ਕਹਿੰਦੇ ਨੇ ਲੋਕੀ ਕਹਿੰਦੇ ਵੀ ਸਾਨੂੰ 25 ਦਾ ਦਿੱਤਾ ਜੋੜਾ, 26 ਦਾ ਦਿੱਤਾ ਜੋੜਾ, ਆਪਾਂ ਉਹ ਕੰਮ ਨਹੀਂ ਕਰਨਾ।
ਸਹੀ ਗੱਲ ਆ ਬਾਈ।
ਹਾਂ, ਸਿੱਧੀ ਜੀ ਗੱਲ ਆ।
ਅੱਗੇ ਬਾਈ 3 ਨੰਬਰ ਤੇ ਆਮਣੇ।
ਇਹ ਵੀਰੇ 8 ਮਹੀਨੇ ਦਾ ਬੱਚਾ ਵੀਰੇ, ਇਹ ਵੀ HF ਪਿਓਰ।
ਠੀਕ ਆ, ਇਹ ਵੀ HF ਆ ਗਿਆ ਹਨਾ, ਬਲੈਕ ਕਲਰ।
ਹਾਂਜੀ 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 ਹਾਂਜੀ।
ਤੇ ਖੋਲ ਲਿਆ ਭਰਾ, ਇੱਧਰ ਦਿਖਾ ਦਈਏ।
ਜਾਤ ਬਰੀਡ ਸਾਰੀਆਂ ਵੱਛੀਆਂ ਦੀ ਗਈ ਆ, ਆਏ ਨਹੀਂ ਹੋਊਗਾ ਕੋਈ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਰਕੂੜਾ ਕੋ ਪਤਾ ਵੀਰੇ ਆਪਾਂ ਨੂੰ?
ਇਹ ਆਪਾਂ ਨਹੀਂ ਪਤਾ ਵੀਰ ਕਿਸੇ ਪਸ਼ੂ ਦਾ, ਕਹਿ ਦਈਏ ਬੜਾਈ ਮਾਰੀ ਜਾਈਏ, ਜਿਹੜੀ ਚੀਜ਼ ਦਾ ਪਤਾ ਉਹ ਆਪਾਂ ਉਹੀ ਦੱਸਾਂਗੇ ਯਾਰ।
ਠੀਕ ਆ, ਫੇਸ ਕੁਆਲਿਟੀ ਚੈੱਕ ਕਰ ਲਓ ਬਾਈ।
ਕਿਉਂ ਬਾਕੀ ਡੈਰੀਆਂ ਡੂਰੀਆਂ ਯਾਰ ਚੰਗਾ ਪਸ਼ੂ ਹੀ ਰੱਖਦੇ ਆ, ਆਪਣੇ ਵਾਂਗੂ ਤਾਂ ਹੈ ਨਹੀਂ ਵੀ 10 ਕਿਲੋ ਵਾਲੀ ਰੱਖ ਲਈ, 8 ਕਿਲੋ ਵਾਲੀ ਰੱਖ ਲਈ, ਕਿਉਂ ਪੜਤਾ ਨਹੀਂ ਖਾਂਦਾ, ਸਿੱਧੀ ਜੀ ਗੱਲ ਆ।
ਠੀਕ ਆ, ਹਾਂ ਬਾਈ, ਸਹੀ ਗੱਲ ਆ ਬਾਈ, ਜਾਇਜ਼ ਗੱਲ ਆ ਬਾਈ। ਤੁਸੀਂ ਖੜਨੀ ਚੈੱਕ ਕਰੋ ਬੱਚੀ ਦੀ ਹਨਾ, ਪਿੱਛੇ ਤੋਂ ਚੌੜੀ ਚੂੜੀ ਚੈੱਕ ਕਰ ਲਓ, ਫੁੱਲ ਆ ਗਈ ਜਿਵੇਂ ਬੱਚਾ ਹੀ ਆ ਜਾ ਹਨਾ।
ਲੈ ਬੱਚੀ ਦੇਖ ਲੈ। ਹਾਂਜੀ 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 ਹਾਂਜੀ।
ਤੇ ਆਪਾਂ ਥਣ ਚੈੱਕ ਕਰਾ ਦਿੰਦੇ ਆ ਬਾਈ, ਥਣ ਬਹੁਤ ਕਮਾਲ ਦਾ, ਫੋਰ ਸਾਈਜ਼ ਤਾਂ ਬਾਕੀ ਕਿਸੇ ਦੇ ਹੋਣੀ ਨਹੀਂ।
ਦੇਖ ਲਓ ਲੈ ਬਸ ਨਾ ਕਿਸੇ ਬੱਚੇ ਦੇ ਵੀ ਨਹੀਂ ਹੋਊਗੀ ਵੀ ਕੋਈ ਪਸ਼ੂ ਲੈ ਲੈ।
ਲੈ ਬਾਈ ਥਣ ਚੈੱਕ ਕਰ ਲਓ, ਪੂਰੀ ਵਿੱਥੀ ਦਾ ਥਣ ਥੋੜਾ ਜਿਹਾ ਲੈ ਚੱਲ ਭਰਾ, ਫੇਸ ਫੂਸ ਵੀ ਚੰਗਾ ਹੈਗਾ, ਕੱਦ ਕੁੱਦ ਵੀ ਉਮਰ ਦੇ ਹਿਸਾਬ ਨਾਲ ਚੰਗਾ ਹੈਗਾ।
ਹੋਰ ਦੱਸ। ਹਾਂ ਲੈ ਦਿਖਾ ਦੇ ਲੈ, ਹੋਰ ਦਿਖਾ ਦੇ ਲੈ ਬਸ ਬੱਚੇ ਦਾ।
ਲੈ ਬਾਈ ਆਪਾਂ ਲੈ ਬਾਈ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ ਆ ਹਨਾ, ਥਣ ਬਹੁਤ ਕਮਾਲ ਦਾ ਯਾਰ।
ਹਾਂਜੀ ਬਹੁਤ ਕਮਾਲ ਦੀ ਵੱਛੀ, ਬਹੁਤ ਟੌਪ ਦੀ ਯਾਰ, ਆਏ ਨਹੀਂ ਹੈਗਾ
ਲੈ ਬਾਈ ਖੜਨੀ ਖੁੜਨੀ ਤੋਰਾ ਤਾਰਾ ਇੱਕ ਨੰਬਰ ਆ।
ਐ ਬੱਚੀ ਦਾ ਕੱਲ ਬੰਦੇ ਨੇ ਵੀਡੀਓ ਤੇ 16,000 ਮੁੱਲ ਕੀਤਾ ਜੀ, ਆਪਾਂ
ਕੀ ਮੁੱਲ ਆ ਫਿਰ ਇਹਦਾ ਚਾਚਾ ਅੱਜ?
ਮੁੱਲ ਇਹਦਾ 4800 ਰੁਪਈਆ।
4800 ਰੁਪਈਆ ਬਾਈ, ਚੱਕੋ, ਜਮਾ ਜਾਇਜ਼ ਰੇਟ ਆ ਬਾਈ ਦੇ ਅੱਜ ਹਨਾ ਬਾਈ।
ਹਾਂ ਹਾਂ ਹਾਂਜੀ ਹਾਂਜੀ। ਬਹੁਤ ਟੌਪ ਦੀ ਵੱਛੀ ਯਾਰ, ਆਏ ਨਹੀਂ ਹੈਗਾ ਲੋਕੀ ਇਹੋ ਜਿਹੀ ਵੱਛੀ ਦਾ ਤੈਨੂੰ ਮੈਂ ਸਿੱਧੀ ਜਿਹੀ ਗੱਲ 10 12 ਤੋਂ ਬਾਹਰ ਘੱਟ ਮੰਗਦੇ ਨਹੀਂ ਹੈਗੇ।
ਸਹੀ ਗੱਲ ਆ ਵੀਰੇ, ਹਾਂ
ਆਪਾਂ ਕਹਿੰਦੇ ਜਿਵੇਂ ਆਈ ਆਪਾਂ ਤਾਂ ਨਫਾ ਬਸ ਦਿਹਾੜੀ ਪਾਉਣ ਵਾਲਾ ਕੰਮ ਕਰਦੇ ਆ, ਉਹ ਲੋਕਾਂ ਵਾਲਾ ਕੰਮ ਨਹੀਂ ਵੀ 5000 ਨਫਾ ਲੈਣਾ ਲੋਕੀ ਪਸ਼ੂ ਮਗਰ।
ਸਹੀ ਗੱਲ ਆ ਵੀਰੇ। ਠੀਕ ਆ, ਆਪਣੀ ਆਹ 4 ਨੰਬਰ ਆ ਹੈ।
ਹਾਂ 4 ਨੰਬਰ ਐਰ ਸ਼ਹਿਰ ਦਾ ਬਹੁਤ ਟੌਪ ਦਾ ਬੱਚਾ ਵੀਰੇ ਇਹ ਤਾਂ, ਹਾਂ ਇਹਦਾ ਫੁੱਲ ਬਰੀਡ ਵੱਛੀ ਆ, ਦੇਖ ਲਓ ਲੈ।
ਠੀਕ ਆ, ਲੈ ਬਾਈ ਵੱਛੀ ਦੀ ਕੁਆਲਿਟੀ ਚੈੱਕ ਕਰ ਲਓ ਹਨਾ, ਨਗੀਨਾ ਹੀ ਆ ਇੱਕ ਤਰ੍ਹਾਂ ਦਾ, ਸ਼ੇਰ ਵਰਗੀ ਵੱਛੀ ਪਈ ਆ ਹਨਾ।
ਆਏ ਤਾਂ ਮਾੜੀ ਡਰਦੀ ਆ, ਲੈ ਆਏ ਨਹੀਂ ਹੋਊਗਾ ਕਹੇ ਭਾਈ ਖੁੰਝੀ ਹੋਊ ਵੱਛੀ।
ਲੈ ਬਾਈ ਪ੍ਰਿੰਟ ਚੈੱਕ ਕਰ ਲਓ, ਸਨੱਖਪਣਾ ਨਾ ਵੱਛੀ ਚ ਫੁੱਲ ਆ ਬਾਈ, ਬਰੀਡ ਵਾਈਜ਼ ਫੁੱਲ ਆ।
ਲੈ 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 ਇਹਦੀ ਯਾਦ ਦੇਖ ਲਓ, ਭੋਰਾ ਭੋਰਾ ਸਿੰਗ ਦੇਖ ਲਓ, ਲੈ ਕੰਨ ਦੇਖ ਲਓ, ਮਗਰੋਂ ਦਿਖਾ ਇਹਨੂੰ ਜਿਹੜਾ ਥੱਲੋਂ ਲੈ ਵੱਛੀ ਦੇਖ ਲਓ ਕਿੰਨੀ ਟੌਪ ਦਾ ਦੇਖ ਲੱਗਿਆ ਵਾ ਥਣ ਥੁਣ, ਗੁਲਾਬੀ ਥਣ, ਚਾਰ ਥਣ ਹੋਣਗੇ ਬਾਈ, ਕੋਈ ਫੋੜ ਛਾਂਗ ਨਹੀਂ ਵੱਛੀ ਤੇ।
ਕੰਨ ਆ ਹਨਾ, ਛੋਟਾ ਛੋਟਾ ਕੰਨ ਆ। ਹਾਂ ਬਾਈ,
ਮਾੜੇ ਸਿੰਗ ਜ਼ਰੂਰ ਦਿਖਾਉਣ ਵਾਲੇ, ਆਪਾਂ ਜਿਹੜੀ ਗੱਲ ਉਹੀ ਦੱਸਾਂਗੇ।
ਬਾਈ ਗੁਲਾਬੀ ਥਣ ਆ, ਥਣ ਬਹੁਤ ਕਮਾਲ ਦਾ ਲੱਗਿਆ ਵਾ ਹਨਾ, ਝੋਲੀ ਬਹੁਤ ਚੰਗੀ ਆ।
ਹਾਂ ਝੋਲੀ ਬਹੁਤ ਟੌਪ ਦੀ ਹੈ ਵੱਛੀ ਦੀ, ਆਏ ਨਹੀਂ ਹੈਗਾ। ਬਾਕੀ ਜੱਤ ਵਾਲੀ ਵੱਛੀ ਆ ਇਹ, ਜਿਹਨੂੰ ਪਿਓਰ ਕਹਿੰਦੇ, ਜਿਹਨੇ ਘਰੇ ਰੱਖਣੀ ਆ ਉਹ ਚੀਜ਼ ਆ।
ਹਾਂ ਬਾਈ ਜੱਤ ਵਾਲੀ ਵੱਛੀ ਆ, ਸਹੀ ਗੱਲ ਆ ਵੀਰੇ, ਕੋਈ ਗੱਲ ਨਹੀਂ। ਲੈ ਚੱਲ ਭਰਾ ਮੋੜ ਦੇ, ਕੋਈ ਗੱਲ ਨਹੀਂ।
ਇਹ ਜੇ ਬੱਚੇ ਦਾ 18 20 ਕਰਦੇ ਨਾ ਮੁੱਲ ਜਿਹੜੇ ਆਪਾਂ ਕਹਿੰਦੇ ਆ।
ਮੇਨ ਗੱਲ ਨੋਜ਼ ਪਿੰਕ ਆ ਹਨਾ।
ਦੇਖ ਹਾਂ ਪੈਂਕ ਨੂੰ ਇਹਦਾ ਪੈਂਕ ਹੀ ਹੋਣ ਥਾਣਾ, ਆਏ ਨਹੀਂ ਹੈਗਾ।
ਹਾਂ ਸਹੀ ਗੱਲ ਆ, ਕਮਾਲ ਦੀ ਆ ਬਾਈ।
ਮਾੜੇ ਜਿਹੇ ਸਿੰਗ ਜ਼ਰੂਰ ਆ, ਦੇਖ ਲਓ, ਅਗਲਾ ਕਹਿੰਦਾ ਦੱਸਿਆ ਨਹੀਂ, ਦਿਖਾਉਣ ਵਾਲੀ ਆ ਵੱਛੀ ਦੇਖ ਲੈ ਲੈ।
ਇਹ ਉਮਰ ਵੀ ਛੋਟੀ ਆ ਨਾ।
ਅਰੇ 4 ਮਹੀਨਿਆਂ ਦੀ ਵੱਛੀ ਆ, ਪੂਰਾ ਟੌਪ ਦਾ ਬੱਚਾ ਦੇਖ ਲਓ।
ਪਲੀ ਵੀ ਆ ਪੂਰੀ ਹਨਾ, ਬੰਦ ਭਰਾ ਕੋਈ ਗੱਲ ਨਹੀਂ।
ਹਾਂ ਆਏ ਨਹੀਂ ਹੈਗਾ ਦੁੱਧ ਤੇ। ਹਾਂ ਮੁੱਲ ਦਾ ਆਪਾਂ ਕਿੰਨਾ ਕਰ ਦਈਏ, 7 ਕਰ ਦਈਏ?
ਤੇ ਕੀ ਮੁੱਲ ਆ ਫਿਰ ਅਮਨੇ ਇਹਦਾ?
ਨਹੀਂ ਨਾ, 7 ਨਹੀਂ ਕਰਨਾ ਫਾਇਦਾ ਮੁੱਲ।
ਜਿਵੇਂ ਬਾਈ ਤੇਰਾ ਮਨ ਉਵੇਂ ਕਰ ਦੇ।
ਮੁੱਲ ਆਪਾਂ 4800 ਹੀ ਦੇ ਦੇਣੀ ਆ ਵੱਛੀ।
ਲੈ ਬਈ ਜਮਾਂ ਜਾਇਜ਼ ਮੁੱਲ ਆ, ਕੋਕਾ ਪੀਸ ਆ ਜਿਹਨੂੰ ਆਪਾਂ ਕਹਿ ਦਈਏ ਹਨਾ, ਟੌਪ ਦਾ ਨਗੀਨਾ
ਹਾਂ ਲੈ, ਬੱਚਾ ਦੇਖੋ ਕਿੰਨਾ ਟੌਪ ਬਰੀਡ, ਟੌਪ ਬਰੀਡ ਦੇਖ ਲਓ ਵੱਛੀ ਦੀ, ਦੇਖ ਲਓ ਲੈ, ਆਏ ਨਹੀਂ ਹੈਗਾ ਜਾਤ ਬਰੀਡ।
ਬਾਈ।
ਥਣ ਚਾਰ ਦੇਖ ਲਓ ਲੈ,
ਸਹੀ ਗੱਲ ਆ ਬਾਈ, ਥਣ ਚਾਰ ਹੀ ਆ, ਸਹੀ ਗੱਲ ਆ। ਬੰਨ ਦੇ ਵੀਰੇ, ਕੋਈ ਗੱਲ ਨਹੀਂ।
ਦੇਖੋ ਗੁਲਾਬੀ ਥਣ ਜਮਾ ਗੁਲਾਬੀ, ਚਾਰ ਥਣ ਹੀ ਆ।
ਗੁਲਾਬੀ ਥਣ।
ਹਾਂ ਐ ਨਹੀਂ ਹੋਊਗਾ ਸਾਨੂੰ ਜੋੜਿਆਂ ਦਾ 25-25 ਹਜ਼ਾਰ ਦਾ ਅਗਲੇ ਨੇ ਪਹੁੰਚ ਕੀਤੀ ਆ। ਸਿੱਧੀ ਜੀ ਗੱਲ ਆ, ਇਹਨਾਂ ਦੇ ਕਿੰਨੇ ਕੁ ਲੱਗਣਗੇ ਪੈਸੇ?
ਸਹੀ ਗੱਲ ਆ ਵੀਰੇ।
ਲੋਕੀ ਲਾਈ ਜਾਂਦੇ 25-25 ਹਜ਼ਾਰ। ਚੱਲ ਮੈਨੂੰ ਫੋਨ ਆਉਂਦੇ ਬਈ ਅਸਾਂ
ਅੱਗੇ ਭਰਾ 5 ਨੰਬਰ ਤੇ ਇਹ ਟੀਕੇ ਦੇ ਕਾਬਲੀ ਆ ਹਨਾ।
ਇਹ ਟੀਕੇ ਦੇ ਕਾਬਲਾ ਐਚ ਐਫ ਪਿਓਰ ਆ ਬੱਚੀ, ਬੱਚੀ ਪੂਰਾ ਟੌਪ ਦੀ ਵੱਛੀ ਆ, ਜਿਹਦੇ ਸਾਹਮਣੇ ਲਿੱਸੀ ਫਿੱਕੀ ਜ਼ਰੂਰ ਆ ਵੱਛੀ, 2 ਮਹੀਨੇ ਨੂੰ ਟੀਕਾ ਲੈਣ ਵਾਲੀ ਆ।
ਠੀਕ ਆ, ਟੀਕਾ ਲੈਣ ਵਾਲੀ ਆ।
ਹਾਂ ਜੇ ਕਹਿੰਦੇ ਇੱਕ ਬੋਰੀ ਫੀਡ ਦੀ ਚਾਰ ਦੀ ਨਾ ਵੱਛੀ ਦੀ, ਵੱਛੀ ਨੇ ਹੋਰ ਦੀ ਹੋਰ ਕੋ ਬਣ ਜਾਣਾ।
ਫੇਸ ਕੁਆਲਿਟੀ ਬਾਈ ਚੈੱਕ ਕਰ ਲਓ, ਬਹੁਤ ਪਿਆਰੀ ਆ, ਛੋਟਾ ਛੋਟਾ ਕਰਨਾ। ਬੋਦੀ ਦਾ ਫੁੱਲ ਕਮਾਲ ਦੀ ਆ।
ਬਾਕੀ ਜਿਹਦੇ ਕੋਲ ਚਾਰ ਆ, ਚਾਰ ਤੇ ਸਾਰੀਆਂ ਵੱਛੀਆਂ ਬਣ ਜਾਂਦੀਆਂ, ਕਿਉਂ ਆਪਾਂ ਅੱਗੇ ਵੱਛੀਆਂ ਆਪਾਂ ਤੋਂ 11 ਵੱਛੀਆਂ 12 ਲੈ ਕੇ ਬੰਦਾ।
ਬਣ ਜਾਂਦੀ ਆ ਬਾਈ। ਲੈ ਬਾਈ ਯਾਰ, ਬੋਦੀ ਬਹੁਤ ਕਮਾਲ ਦੀ ਆ ਨਾ।
ਹਾਂਜੀ ਆਏ ਨਹੀਂ ਲੈ ਬੱਚ।
ਥਣ ਚਾਰ ਹੀ ਆ ਵੀਰੇ।
ਹਾਂ ਮਾੜੀ ਮਾੜੀ ਨਾ ਉਹ ਆ, ਬਿੰਦੂ ਆ ਮਗਰ ਜੇ ਨਹੀਂ ਹੁੰਦੇ ਜਿਹੜੇ ਉਹ ਆ, ਥਣ ਚਾਰ ਹੀ ਆ।
ਅੱਛਾ ਠੀਕ ਆ, ਠੀਕ ਆ ਵੀਰੇ।
ਜਿਹੜੀ ਗੱਲ ਹੋਊ ਉਹ ਹੋਊਗੀ, ਹੋਰ ਨਹੀਂ ਗੱਲ। ਜਿਹਨੇ ਸਾਂਭ ਕੇ 4 ਦਿਨ ਵੇਚਣੀ ਬੱਚੀ।
ਮੜੇ ਰੋਕੀ ਭਰਾਵਾਂ ਦਾ ਦਿਖਾ ਦਈਏ ਆਪਾਂ ਥਣ, ਥੋੜਾ ਜਿਹਾ ਖਿੱਚ ਕਰਦੇ ਬੰਦ, ਚੱਲ ਕੋਈ ਗੱਲ ਨਹੀਂ, ਉੱਥੇ ਦਿਖਾ ਦਿੰਦੇ ਆਪਾਂ।
ਲੈ ਲੈ
ਇਹਦਾ ਫਿਰ ਕੀ ਮੁੱਲ ਆ ਬਾਈ?
ਮੁੱਲ ਇਹਦਾ ਵੀਰੇ 7000 ਚ ਮਾਨ ਤਾਨ ਕਰਨਾ ਵੱਛੀ ਦਾ।
ਠੀਕ ਆ,
ਇਹ ਜੀ ਵੱਛੀ ਤੈਨੂੰ ਪਤਾ 15,000 18,000 ਤੋਂ ਘੱਟ ਨਹੀਂ ਮੰਨਦਾ ਆਪਾਂ ਕਹਿ ਲੈ।
7000 ਚ ਮਾਨ ਤਾਨ ਕਰਦੇ। ਲੈ ਬਾਈ ਪੂਰਾ ਚੰਗੇ ਥਾਣਾ, ਬਾਕੀ ਮਾੜੇ ਜਿਹਾ ਥੋੜੀਆਂ ਥੋੜੀਆਂ ਫੋਟਾਂ ਹਨਾ, ਉਰੇ ਹੀ ਆਊਗੀ।
ਐ ਨਾ ਹੋਊਗਾ, ਜਿਹੜੀ ਗੱਲ ਹੋਊ ਉਹੀ ਕਵਾਂਗੇ। ਹਾਂ ਉਹ ਤਾਂ ਤਾਂ ਹੋ ਜਾਂਦੀ ਮਗਰ ਜਾ ਕੇ ਚੱਡੇ ਨੇ ਜਦੋਂ ਵੱਧ ਗਿਆ।
ਤੇ ਮੁੱਲ ਫਿਰ ਕੀ ਆ ਇਹਦਾ?
ਮੁੱਲ ਇਹਦਾ ਵੀਰੇ 7000।
ਲੈ ਬਾਈ ਜਮਾ ਜਾਇਜ਼ ਮੁੱਲ 7000 ਰੁਪਇਆ ਮੁੱਲ ਆ। ਬਾਕੀ ਹੋ ਜੂ ਮਾਨ ਤਾਨ ਮੌਕੇ ਤੇ ਥੋੜਾ ਬਹੁਤ।
ਹਾਂ ਮੌਕੇ ਤੇ ਮਾਨ ਤਾਨ ਸਾਰੀਆਂ ਵੱਛੀਆਂ ਲਈ ਉਹਦਾ ਫੁੱਲ ਹੀ ਕਰ ਦਾਂਗੇ। ਅੱਗੇ ਆਪਾਂ ਬੱਚਿਆਂ ਕੋਲ ਕਈ ਘਰ ਲੈ ਗਏ ਆ, ਇੱਕ 11 ਲੈ ਗਿਆ, ਇੱਕ 8 ਲੈ ਗਿਆ, ਇੱਕ 7 ਲੈ ਗਿਆ।
ਠੀਕ ਆ, ਠੀਕ ਆ,
ਆਪਾਂ ਇਹ ਨਹੀਂ ਕਿਹਾ ਹੁਣ ਤੱਕ ਉਹਨਾਂ ਨੇ 2-4 ਦਿਨ ਮਹੀਨੇ ਸਾਂਭੀਆਂ ਵੱਛੀਆਂ ਹੋਰ ਦੀ ਹੋਰ ਬਣ ਜਾਣਗੀਆਂ 4 ਤੇ।
ਠੀਕ ਆ ਵੀਰੇ। ਅੱਗੇ 6 ਨੰਬਰ ਬਾਈ।
ਇੱਕ ਆ 6 ਇਹ ਹੈਗੀ ਆ 14 ਕੁ ਮਹੀਨਿਆਂ ਦੀ ਵੱਛੀ ਵੀਰੇ।
ਠੀਕ ਆ।
ਇਹਦੇ ਸਿੰਗ ਆ ਮਾੜੇ ਮਾੜੇ, ਆ ਦੇਖ ਲਓ, ਕੋਈ ਮਾਰਦੀ ਮੂਰਦੀ ਨਹੀਂ ਹੈਗੀ। ਅਗਲਾ ਕਹਿੰਦਾ ਨਾ ਮਾਰਦੀ ਹੋਊ ਫਲਾਨਾ ਹੋਊ ਲੈ।
ਸਮੇਂ ਭਲੀ ਬਹੁਤ ਆ ਯਾਰ ਹਨਾ ਬੱਸੀ ਦੀ।
ਹਾਂ ਐ ਨਹੀਂ, ਫੇਸ ਕੁਆਲਿਟੀ ਇਹ ਵੀ ਵੱਛੀ ਬਹੁਤ ਟੌਪ ਦੀ ਆ।
ਲੈ ਬਾਈ ਫੇਰ ਚੈੱਕ ਕਰ ਲਓ, ਬਹੁਤ ਪਿਆਰੀ ਵੱਛੀ ਆ ਹਨਾ।
ਹਾਂ ਹਾਂ ਤੋਰੇ ਤਾਰੇ ਵਾਲੀ ਵੱਛੀ ਆ ਲੈ।
ਥੋੜੀ ਸਿੰਗ ਜ਼ਰੂਰ ਆ ਬਾਈ, ਸਿੰਗਾਂ ਦਾ ਕੋਈ ਚੱਕਰ ਹੀ ਨਹੀਂ ਗਾ, ਕਿਹੜਾ ਮਾਰਦੀ ਆ ਕਿ ਨਹੀਂ।
ਹਾਂ ਮਗਰੋਂ ਲੰਡੀ ਆ ਵੱਛੀ।
ਠੀਕ ਆ, ਮਗਰੋਂ ਲੰਡੀ ਆ ਬਾਈ ਪੂਛ ਤੋਂ, ਘੋੜੀ ਵਰਗੀ ਵੱਛੀ ਪਈ ਆ ਹਨਾ।
ਹਾਂ ਐ ਨਹੀਂ 2 ਮਹੀਨੇ ਟੀਕਾ ਲੈਣ ਵਾਲੀ ਵੱਛੀ, ਸਾਂਭ ਲਈ ਕਹਿੰਦੇ।
ਠੀਕ ਆ, ਲੈਣ ਵਾਲੀ ਆ, ਲੈ ਚੱਲ ਭਰਾ ਕੋਈ ਗੱਲ ਨਹੀਂ। ਥਣ ਆਪਾਂ ਦਿਖਾ ਦਈਏ, ਚੈੱਕ ਕਰਾ ਦੇ ਥੋੜਾ ਬਾਈ, ਧੱਕਾ ਜ਼ਰੂਰ ਕਰਦੀ ਹੈਗੀ।
ਮੈਂ ਡਰਦੀ ਆ ਕੈਮਰੇ ਤੋਂ, ਉਹ ਨਹੀਂ ਗੱਲ
ਬੰਦੇ ਚੱਲ ਵੀਰੇ, ਕੋਈ ਗੱਲ ਨਹੀਂ, ਉੱਥੇ ਚੈੱਕ ਕਰਾ ਦਿੰਦੇ ਆ ਬਾਈ, ਥੋੜਾ ਜਿਹਾ ਜੱਕਦੀ ਹੈਗੀ।
ਹੋਊਗੀ ਨਹੀਂ।
ਥਣ ਇਹਦੇ ਬਹੁਤ ਕਮਾਲ ਦਾ ਲੱਗਿਆ ਹਨਾ ਉਹਨੇ।
ਹਾਂ
ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ, ਪੂਰੀ ਵਿੱਥੀ ਦਾ ਥਣ ਲੱਗਿਆ। ਇਹਦਾ ਫਿਰ ਰੇਟ ਵੀ ਕੀ ਆ ਬਾਈ ਆਪਣੇ?
ਰੇਟ ਜਮਾ ਇਹਦਾ ਜਾਇਜ਼ ਹੀ ਰੱਖਣਾ ਬਾਈ ਆਪਾਂ, 4500 ਚ ਮਾਨਤਾਨ ਕਰਾਂਗੇ ਮੱਛੀ ਦਾ।
ਲੈ ਬਾਈ ਜਮਾ ਜੈ ਰੇਟ ਆ 4500 ਰੁਪਏ ਬਾਈ ਕਹਿੰਦਾ ਮਾਨ ਤਾਨ ਕਰ ਦੇਣਾ।
ਪਿਓਰ ਐਚ ਐਫ ਆ, ਵੱਛੀ ਦੇ ਸਿੰਗ ਵੀ ਵੱਢੇ ਜਾਣਗੇ।
ਠੀਕ ਆ।
ਹਾਂ
ਅੱਗੇ ਬਾਈ 7 ਨੰਬਰ।
7 ਨੰਬਰ 4 ਜਰਸੀ ਦਾ ਨਗੀਨਾ ਬਾਈ, ਜਿਹਨੇ ਸਾਂਭਣਾ ਪੂਰਾ ਟੌਪ ਦਾ ਬੱਚਾ ਦੇਖ ਲਓ ਲੈ, ਥਣ ਦੇਖ ਲਓ ਲੈ,
ਲੈ ਬਾਈ ਝੋਲੀ ਚੈੱਕ ਕਰ ਲਓ, ਬੜੀ ਕਮਾਲ ਦੀ ਝੋਲੀ ਆ ਹਨਾ।
ਲੈ ਦੇਖ ਦਿਖਾਤੀ ਝੋਲੀ।
ਇਹਨੂੰ ਵੀ ਖੋਲ ਲਿਆ ਬਾਈ ਇੱਧਰ ਹੀ। ਹਾਂ ਬਾਈ ਝੋਲੀ ਦਿਖਾਤੀ, ਬਹੁਤ ਕਮਾਲ ਦੀ ਝੋਲੀ ਆ, ਗੱਬਣੇ ਵਰਗੀ ਝੋਲੀ ਤਾਂ ਮੈਂ ਮੰਨ ਲਓ ਵੀ ਹੁਣ ਲਈ ਫਿਰਦੀ ਆ ਹਨਾ, ਟੀਕੇ ਦੇ ਕਾਬਲ ਹੀ ਆ ਹਨਾ।
ਹਾਂ ਹਲੇ 14 ਕੁ ਮਹੀਨਿਆਂ ਦੀ ਬੱਚੀ ਹਲੇ ਟੀਕੇ ਦੇ ਕਾਬਲਾ, ਮਹੀਨਾ ਸਾਂਭ ਕੇ ਦੇਖ ਲਓ ਕਿੰਨੀ ਜਾਤ ਬਰੀਡ ਆ ਬੱਚੀ ਦੀ।
ਬਾਈ ਰੰਗ ਰੂਪ ਚੈੱਕ ਕਰ ਲਓ, ਲਾਲ ਲਾਲ ਪਈ ਆ, ਪੰਜਾਬ ਵਾਲੀ ਜਰਸੀ ਆ।
ਉਹਨਾਂ ਨੇ ਬੱਚੀ ਦਾ 20 ਕਿਲੋ ਦੀ ਗਾਰੰਟੀ ਦਿੱਤੀ ਆ, ਇਹ ਕਹਿੰਦੇ ਪਲੂਨ 20 ਕਿਲੋ ਦਊ ਬੱਚੀ।
ਠੀਕ ਆ।
ਬਈ ਦੇਖ ਲਓ ਥਣ ਥੁਣ ਦੇਖ ਦਿਖਾ ਅਗਲੇ ਨੂੰ।
ਬਾਕੀ ਬੋਦੀ ਬਾਈ ਖੜਨੀ ਖੁੜਨੀ ਚੈੱਕ ਕਰ ਲਓ, ਇੱਕ ਨੰਬਰ ਆ ਬੱਸੀ ਦਾ। ਫੇਸ ਕੁਆਲਿਟੀ ਘੁਮਾ ਕੇ ਚੈੱਕ ਕਰਾ ਦੇ ਬਾਈ।
ਹਾਂ ਲੈ ਬੱਚੀ ਦੇਖ ਕਿੰਨੇ ਬੋਦੀ ਵਾਲੀ ਜਾਤ ਬਰੀਡ ਬੱਚੀ ਆ ਐ ਨਹੀਂ ਹੋਊਗਾ।
ਬਾਈ ਫੁੱਲ ਬਰੀਡ ਆ ਹਨਾ, ਬੋਦੀ ਬਾਦੀ ਫੁੱਲ ਚੰਗੀ ਆ, ਫੁੱਲ ਬਰੀਡ ਆ ਬੱਸੀ ਤੇ ਟੀਕੇ ਦੇ ਕਾਬਲ ਆ।
ਹਾਂ ਪੂਰਾ ਕਲਰ ਪ੍ਰਿੰਟ ਪੂਰਾ ਟੌਪ ਦਾ, ਐ ਨਹੀਂ ਹੋਊਗਾ ਕਾ ਹਮੇ। ਦੇਖ ਲੈ ਮੈਂ ਇੱਕ ਵਾਰੀ ਫੇਰ ਦਿਖਾ ਦੇ ਇਹਦੀ ਆ ਥੱਲੇ ਝੋਲੀ ਜੀ ਦੇਖੀ, ਅਗਲਾ ਕਹਿੰਦਾ ਵੀ ਹਾਂ ਹੈਗੀ ਆ ਚੀਜ਼।
ਹਾਂ ਬਾਈ ਮੋੜ ਲਾ ਬਾਈ, ਬਾਕੀ ਚੀਜ਼
ਥਣ ਦੇਖ ਲਓ 2-2 ਇੰਚ ਦੇ ਲੱਗੇ ਹੋਏ ਆ ਥਣ, ਆਏ ਨਹੀਂ ਕੋਈ ਵਿੱਥ ਦੀ ਪੋਰਸ਼ਨ।
ਸਹੀ ਗੱਲ ਆ, ਝੋਲੀ ਕਮਾਲ ਦੀ ਆ ਬਾਈ, ਪੂਰੀ ਵਿੱਥੀ ਦਾ ਥਣ ਲੱਗਾ, ਇੰਚੀ ਇੰਚੀ ਦਾ ਥਣ ਤਾਂ ਹੋਣਾ,
ਹਾਂ ਇਹਨੇ ਤੋਰਾ ਤਾਰਾ ਵੀ ਜਿਹੜੀ ਜਿਹਨੇ ਮਹੀਨਾ ਸਾਂਭ ਇਹ ਬੱਚੀ ਪੂਰੀ ਟੌਪ ਦੀ ਆ ਬਾਈ, ਇਹ ਮਹੀਨਾ ਸਾਂਭ ਕੇ ਕਿਸੇ ਨੇ ਵੇਚਣੀ 25,000 ਦੀ ਆ।
ਟੌਪ ਦੀ ਆ ਬਾਈ, ਹੈਗੀ ਆ ਬਾਈ, ਸਹੀ ਗੱਲ ਆ।
ਸਹੀ ਦੱਸਾਂ ਤੈਨੂੰ ਮੈਂ ਬੱਚੀ ਮੁੱਲ ਹੈ ਜੀ ਬੱਚੀ ਦਾ ਵੀਰੇ 18 18 20 20 ਮੰਗੀ ਜਾਂਦੇ ਆਪਾਂ ਤਾਂ ਗਿਆ ਵੀ ਕਈਆਂ ਨੂੰ ਹੁੰਦਾ ਨਾ ਵਹਿਮ, ਆਪਾਂ ਕਹੀ ਮੁੱਲ ਇਹਦਾ ਵੀਰੇ 11,000 ਰੁਪਿਆ।
ਕੀ ਮੁੱਲ ਆ ਫਿਰ ਅਮਣੇ ਇਹਦਾ? ਇਹ ਫਿਰ ਕਿੰਨੇ ਦੇਣੀ ਅੱਜ? 11,000 ਰੁਪਇਆ ਮੌਕੇ ਤੇ ਮਾਨਤਾਨ।
11 ਚੋਂ ਮਾਨਦਾਨ ਕਰਨਾ ਬੱਚੀ ਚੋਂ, ਜਿਹਨੇ ਸਾਂਭਣੀ ਨਾ, ਜਿਹਨੇ ਚੀਜ਼ ਜਰਸੀਆਂ ਹੀ ਲੈਣੀਆਂ, ਅੱਜ ਜਰਸੀਆਂ ਤਿੰਨੇ ਹੀ ਆ।
ਠੀਕ ਆ, ਠੀਕ ਆ। ਅੱਗੇ ਬਾਈ 8 ਨੰਬਰ ਜਰਸੀ ਦਾ ਨਗੀਨਾ।
ਇਹ ਵੀ ਬੱਚਾ 7 ਕੁ ਮਹੀਨੇ ਦਾ ਬੱਚਾ ਵੀਰੇ, ਇਹ ਵੀ ਪੂਰਾ ਟੌਪ ਦਾ ਬੱਚਾ ਦੇਖ ਲਓ।
ਠੀਕ ਆ। ਦੁੱਧ ਦਾ ਰਿਕਾਰਡ ਦਾ ਕੁਛ ਪਤਾ ਇਹਦਾ?
ਦੁੱਧ ਦਾ ਰਿਕਾਰਡ ਵੀਰੇ ਚੰਗਾ ਹੀ ਆ ਤਿੰਨਾਂ ਬੱਚਿਆਂ ਨੂੰ ਇਹਨਾਂ ਦਾ ਯਾਰ, ਆਇਆ ਨਹੀਂ ਹੋਊਗਾ ਕੋਈ ਉਹੀ ਹੋਊਗਾ।
ਠੀਕ ਆ ਵੀਰੇ, ਸਮੀਆਂ ਪਲੀਆਂ ਬਾਈ ਚੰਗੀਆਂ ਗਿਆ, ਫੁੱਲ ਜਾਤ ਬਰੀਡ ਦੀ।
ਬਾਕੀ ਯਾਰ ਬੰਦਾ ਹਰੇਕ ਬੰਦਾ ਯਾਰ ਅੱਜ ਕੱਲ੍ਹ ਜਾਂਚ ਪਰਖੂ ਹੈਗਾ ਬੰਦਾ ਇੰਨਾ ਕਾ ਵੀ ਹਰੇਕ ਬੰਦੇ ਨੂੰ ਪਤਾ ਮਾਰਕੀਟ 'ਚ ਕੀ ਰੇਟ ਚੱਲਦਾ ਤੇ ਆਪਾਂ ਕੀ ਰੇਟ ਰੱਖਿਆ।
ਸਹੀ ਗੱਲ ਆ ਵੀਰੇ,
ਠੀਕ ਹੈ ਠੀਕ ਹੈ। ਇਹ ਬੱਚੇ ਜਰਸੀਆਂ ਦੇ 15 15 18 18 ਹਜ਼ਾਰ ਨੂੰ ਵੇਚੀ ਜਾਂਦੇ ਨਾ।
ਵੇਚੀ ਜਾਂਦੇ ਆ ਬਾਈ। ਹਾਂ ਥਣ ਚੈੱਕ ਕਰਾ ਦਿੰਦੇ ਆ ਬਾਈ।
ਹਾਂ ਆਪਾਂ ਨਹੀਂ ਫਿਰ। ਲਓ ਦੇਖ ਲਓ ਥਣ ਚਾਰ ਹੀ ਹੋਣਗੇ, ਕੋਈ ਪੰਜਵਾਂ ਥਣ ਨਹੀਂ ਹੋਊਗਾ, ਆਪਣੀ ਇਹ ਗੱਲ ਦੀ ਗਰੰਟੀ ਹੋਊ।
ਹਾਂ ਬਾਈ ਥਣ ਬਹੁਤ ਕਮਾਲ ਦਾ ਬਾਈ, ਥੋੜਾ ਲੁਕੇ ਜ਼ਰੂਰ ਆ ਪਰ ਚਾਰੇ ਥਣ ਆ ਹਨਾ।
ਹਾਂ ਚਾਰੇ ਥਣ ਹੋਣਗੇ, ਕੋਈ ਆਪਾਂ ਕੋਲੇ ਆਏ ਬਿਨਾਂ ਇੰਨੀ ਵੀ ਗਰੰਟੀ ਹੋਊ।
ਬਾਕੀ ਅਗਲੀ ਦਾ ਤਸੱਲੀ ਕਰਕੇ ਲੈ।
ਲੈ ਹੋਰ ਦੱਸ, ਕਈ ਵਾਰ ਹੁੰਦਾ ਨਾ ਬੰਦਾ ਜਿਹੜੀ ਚੀਜ਼ ਦੱਸਾਂਗੇ ਉਹੀ ਨਿਕਲੂ, ਹੋਰ ਗੱਲ ਨਹੀਂ ਹੋਊਗੀ ਵੀ ਲੋਕਾਂ ਨੂੰ ਫਾਲਤੂ ਗੱਲ।
ਹੂੰ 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 ਠੀਕ ਆ। ਇਹਦਾ ਫਿਰ ਕੀ ਮੁੱਲ ਆ ਬਾਈ?
ਹਾਂ ਮੁੱਲ ਇਹਦਾ ਵੀਰੇ ਆਪਾਂ 10 ਨਾ ਕਰ ਦਈਏ, ਨਹੀਂ 10 ਨਹੀਂ ਕਰਦੇ ਆਪਾਂ, 7000 ਚ ਮਾਨਤਾਨ ਕਰ ਦਾਂਗੇ।
ਲੈ ਬਾਈ ਜਮਾ ਜਾਇਜ਼ ਮੁੱਲ ਆ, 7000 ਰੁਪਏ ਚ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ, ਜਰਸੀ ਦਾ ਬੱਚਾ, ਬਾਕੀ ਮੁੱਲ ਵੀ ਜਾਇਜ਼ ਆ ਗਏ।
ਬੱਚਾ ਦੇ ਲਓ ਜਰਸੀ ਦਾ, ਜਿਹਨੇ ਜਰਸੀ ਬੱਚਾ ਲੈਣਾ। ਹਾਂ ਆਪਾਂ ਮਾਨਤਾਨ ਕਰਾਂਗੇ, ਉਹ ਚੋਂ ਇਹ ਨਹੀਂ ਕਿ ਮੂੰਹ ਮੰਗੇ ਵੀ 7 ਹੀ ਲੈਣਾ ਬਈ, ਲੋਕਾਂ ਨੂੰ 100 ਛੋੜੀ ਹੋਊਗੀ, ਐ ਨਹੀਂ ਹੁੰਦਾ ਆਪਾਂ ਨੂੰ ਵੀ ਐਵੇਂ ਲੋਕੀ ਕਹਿੰਦੇ ਨਾ, ਨਾ ਆਪਾਂ ਉਹ ਗੱਲ ਨਹੀਂ ਕਰਨੀ।
ਠੀਕ ਆ। ਹੂੰ ਹੂੰ ਠੀਕ ਆ ਬਾਈ।
ਹਾਂਜੀ
ਅੱਗੇ ਬਾਈ ਲਾਸਟ।
ਇਹ ਜਰਸੀ 7 ਮਹੀਨੇ ਦਾ ਹੀ ਬੱਚਾ ਵੀਰੇ, ਇਹ ਵੀ ਪੂਰਾ ਟੌਪ ਦਾ ਬੱਚਾ।
ਠੀਕ ਆ। ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਫੁੱਲ ਕਮਾਲ ਦਾ ਗਾ ਹਨਾ।
ਲਓ ਹਾਂਜੀ ਹਾਂਜੀ ਲੈ
ਤੇ ਥਣ ਆਪਾਂ ਚੈੱਕ ਕਰਾ ਦਈਏ ਪਹਿਲੀ ਗੱਲ ਤਾਂ।
ਲਓ
ਮੈਂ ਕਹਣਾ ਯਾਰ ਝੋਲੀ ਹੋਣੀ ਐ ਲਈ ਫਿਰਦੀ ਆ ਜਿਵੇਂ ਗੱਭਣ ਹੁੰਦੀ ਆ ਹਨਾ, ਬੜੀ ਟੌਪ ਦਾ ਬੱਚਾ।
ਦੇਖੋ ਯਾਰ, ਪੂਰੇ ਟੌਪ ਦਾ ਬੱਚਾ ਉਹ ਯਾਰ, ਐ ਨਹੀਂ ਹੋਊਗਾ, ਗਲਤ ਕੰਮ ਨਹੀਂ ਕਰਨਾ, ਐ ਨਹੀਂ ਹੋਊਗਾ, ਜਿਹੜੀ ਚੀਜ਼ ਕਾ ਦੱਸਾਂਗੇ ਉਹੀ ਨਿਕਲੂਗੀ।
ਸਹੀ ਗੱਲ ਆ ਵੀਰੇ। ਬਾਕੀ ਬਈ ਸਮੇਂ ਬੜਾ ਤੋਰਾ ਤਾਰਾ ਚੈੱਕ ਕਰ ਲੈ, ਖੜਨੀ ਖੜਨੀ ਚੰਗੀ ਆ, ਥੋੜੀ ਸਮਾਈ ਪਾਲਦੀ ਆ, ਚੰਗੀ ਫੀਡ ਫੂਡ ਪੈਣ ਲੱਗੀ ਨਾ।
ਲੈ ਯਾਰ 2 ਮਹੀਨੇ ਯਾਰ ਬੱਚੀਆਂ ਸਾਂਭ ਤੇ ਯਾਰ, ਕੋਈ ਵੀ ਯਾਰ ਚਾਰ ਤੇ ਜਿਹਨੇ ਚਾਰ ਨੂੰ ਬੱਚੀਆਂ ਮੰਨਦੀਆਂ ਨਾ, ਇੰਨੀਆਂ ਮੰਨਦੀਆਂ ਇਹ, ਸਿੱਧੀ ਜੀ ਗੱਲ ਦੱਸਾਂ।
ਮੰਨਦੀਆਂ ਨਹੀਂ ਬਾਈ। ਕੀ ਮੁੱਲ ਆ ਫਿਰ ਆਪਣੇ ਇਹਦਾ ਜਾਇਜ਼ ਆ?
ਮੁੱਲ ਇਹਦਾ ਵੀ 7500, ਉਹ ਚ ਮਾਨਤ ਤਿੰਨੇ ਜਰਸੀਆਂ ਲੈ ਲਊਗਾ 22,000 ਚ ਦੇ ਦਾਂਗੇ
ਤੇ ਜੇ ਇਕੱਠੀ ਲੈ ਲੂ ਜੋੜਾ ਇਹ? ਲੈ ਬਾਈ ਜਮਾ ਜਾਇਜ਼ ਮੁੱਲ ਆ ਬਾਈ।
ਤਿੰਨੇ ਜਰਸੀਆਂ 22,000 ਚ। ਜਿਹੜਾ HF ਲਊਗਾ ਸਾਰੀਆਂ ਆਪਾਂ ਉਹ ਉਹਨਾਂ ਚ ਫੁੱਲ ਦਾਨ ਮਾਨ ਤਾਨ ਕਰ ਲੈ ਸਾਰੇ, ਜਿਹੜੇ ਸਾਰੀਆਂ ਆਪਾਂ ਸਾਰੇ ਬੱਚੇ ਲਊਗਾ, ਹਾਂ ਉਹਨਾਂ ਨੂੰ ਹੋਰ ਫੁੱਲ ਮਾਨ ਤਾਨ ਲੈ, ਇਹ ਨਹੀਂ ਹੋਊਗਾ ਲੋਕਾਂ ਨੂੰ।
ਠੀਕ ਆ ਬਾਈ, A to Z। ਠੀਕ ਆ ਬਾਈ, ਠੀਕ ਆ ਬਾਈ। ਬਾਈ ਕਹਿੰਦਾ ਜੇ ਕੋਈ ਸਾਰੇ
ਬਾਕੀ ਆਪਣੇ ਘਰੇ ਯਾਰ ਬਈ ਯਾਰ ਜਿਹੜਾ ਗਾਹਕ ਆ ਇਹਨਾਂ ਮੁੜਦਾ ਨਹੀਂ ਖਾਲੀ, ਇਹ ਹੈਗੀ ਆਪਣੀ ਵੀ ਐ ਕਹਿੰਦੇ ਨੇ ਲੋਕੀ ਨਾ, ਜਿਹੜਾ ਆ ਗਿਆ ਗਾਹਕ ਪਹਿਲੇ ਨੰਬਰ ਤੇ ਆਪਾਂ ਤਾਂ ਕਹਿੰਦੇ ਆ ਪੂਰੀਆਂ ਚੰਗੀਆਂ ਜਾਤ ਬਰੀਡ ਵਾਲੀਆਂ ਬੱਚੀਆਂ ਦੇ ਲੈ ਜਰਸੀਆਂ ਲੈ।
ਮੁੜਦਾ ਨਹੀਂ ਬਾਈ, ਸਹੀ ਗੱਲ। ਸਹੀ ਗੱਲ ਆ ਬਾਈ। ਠੀਕ ਆ ਬਾਈ। ਨਾਈਸ ਸੀਗੇ ਬਾਈ ਭਰਾ ਕੋਲੇ 9।